ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕੀ ਹਾਲ ਜੇ? ਸਾਰੇ ਠੀਕ ਠਾਕ ਜੇ? ਤੇ ਅੱਜ ਆਪਾਂ ਚੱਲੇ ਸੀ ਸੂਟ ਲੈਣ,
ਸੂਟ ਲੈਣ ਕਰਦੀ ਆ। ਚਲੋ ਤੁਰੇ, ਮੈਂ ਫਤਿਹ ਨੂੰ ਫੜਨਾ। ਫਤਿਹ ਅੰਦਰ ਰੋਣ ਡਿਆ, ਬੂਟ ਪਾਣਾ ਉਹਨੂੰ।
ਤੇ ਫਤਿਹ ਡਿਆ ਜੇਦ ਕਰਨ, ਤੇ ਸਾ ਹੋ ਗਏ ਸੀ ਤਿਆਰ, ਤੇ ਬੜੇ ਦਿਨਾਂ ਦਾ ਆਖਿਆ ਸੀਗਾ ਵੀ ਲਿਆਉਣੇ ਆ ਲਿਆਉਣੇ, ਪਰ ਰਹਿ ਹੀ ਜਾਂਦਾ ਸੀ ਕੰਮ। ਤੇ ਚਲੋ ਜੀ, ਦਿਖਾਲਦੇ ਆ ਤੁਹਾਨੂੰ ਫਿਰ ਸੂਟ ਕਿੱਦਾਂ ਕਿੱਦਾਂ ਦੇ ਤੇ ਕਿਹੜਾ ਲਿਆ।
ਇਹ ਕਲਰ ਚੱਲੇਗਾ। ਅੱਜ ਕੱਲ ਇਹ ਵੀ
ਆਹ ਵਾਲਾ।
ਇਹ ਸ਼ਰਟ ਵਾਲਾ ਫਰਾਕ ਵੀ ਮਿਲ ਜਾਏਗੀ।
ਕਲਰ ਦਾ ਮੈਮ ਬਹੁਤ ਟ੍ਰੈਂਡ ਹੈਗਾ, ਬੈਂਗਣੀ ਕਲਰ।
ਨਾਲ ਆ ਕੀ ਆ?
ਮੈਂ ਤਾਂ ਪਹਿਲਾਂ ਕਿਹਾ ਕਿੱਥੋਂ ਤਿੰਨ ਹਜ਼ਾਰ
ਦੁਪੱਟਾ,
ਹੈਂ?
ਤਿੰਨ ਹਜ਼ਾਰ ਪੰਜਾਹ।
ਦੁਪੱਟਾ।
ਹਾਂ।
ਹਾਂਜੀ, ਦੁਪੱਟਾ। ਹੁਣ ਇੱਕ ਇਹ ਫਲਕਾਬਾਦੀ ਵਰਕ ਆਏਗਾ ਸੂਟ, ਇਹ ਵੀ ਲੇਟੈਸਟ ਮੈਮ ਹੈ।
ਸ਼ਰਾਰੇ ਵਾਲਾ ਵੀ ਇਹੋ ਵੀ ਤਿੰਨ ਹਜ਼ਾਰ ਪਲੱਸ।
ਓਕੇ।
ਸਲਵਾਰ ਤੇ ਵਰਕ ਆਏਗਾ।
ਆ ਕੋਮਲ ਕਰ ਵੇਲ, ਇੱਧਰ ਆ ਜਾ, ਇੱਧਰ ਬਾਹਰ ਨਿਕਲ ਆ ਕਰ ਕੋਮਲ। ਤੇ ਮੈਂ ਇੱਕ ਵਾਰੀ ਕਹਿ ਤਾ ਨਾ, ਉਸ ਵੇਲੇ ਉੱਠ ਪਿਆ ਕਰ। ਮੈਂ ਕਿਹਾ ਵੇ ਵੇ ਕਰ, ਮੈਂ ਕਿਹਾ ਕੋਮਲ ਸੈਟ ਕਰ, ਵੇਲ ਕਰ, ਤੂੰ ਫੇਰ ਸੂਟ ਨੂੰ ਤੈਅ ਲਾਈ ਜਾਂਦੇ ਆ। ਫੇਰ ਤੁਸੀਂ ਕਹਿੰਦੇ ਕਿ ਰਿੰਕੂ ਬੋਲਦਾ ਵਾ।
ਫਲਕਾਬਾਦੀ
ਇਹ ਕਿਹੜਾ ਸਿਲਕ ਆ?
ਪਿਓਰ।
ਕਿੱਥੇ ਸਲਵਾਰ ਤੇ ਕਿਹੜਾ ਵਰਕ ਆਉਣਾ?
ਤੂੰ ਆ ਤੈਨੂੰ ਮੈਂ ਆਵਾਜ਼ ਦਿੱਤੀ, ਤੂੰ ਕਹਿੰਦਾ ਵਿਹਲੇ ਬੈਠੇ ਨੂੰ ਕਿਉਂ ਵਿਹਲੇ ਬੈਠੇ ਤੈਅ ਕਰਦੇ ਰੋਜ਼।
ਆ ਵੇਖੋ, ਬਾਟਮ ਵਰਕ ਆਏਗਾ, ਕਿਉਂਕਿ ਸਿਲਕ ਤੇ ਮੈਮ ਚੱਲਣੀ ਨਹੀਂ ਜ਼ਿਆਦਾ, ਬੇਸ ਪਿਓਰ ਤੇ ਔਰਗੈਂਜਾ।
ਇੱਧਰ ਆਓ ਜੀ।
ਆਹੋ, ਇਹੀ ਵਿਖਾਇਓ, ਸਿਲਕ ਨਾ ਵਿਖਾਇਓ।
ਸਿਲਕ ਚੱਲਦੀ ਨਹੀਂ, ਸਿਲਕ ਦਾ ਕੱਪੜਾ ਆਉਂਦਾ ਹੀ ਨਹੀਂ।
ਹੂੰ। ਇਹਦੇ ਵਿੱਚ ਕਿਹੜੇ ਕਿਹੜੇ ਕਲਰ ਹੋਰ?
ਇਹ ਕਲਰ ਇੱਕ ਰੈੱਡ ਹੋਣਾ ਜੀ।
ਹੂੰ।
ਹੁਣ ਇੱਕ ਇਹ ਸਲਵਾਰ ਵਰਕ ਆਏਗਾ, ਇਹ ਔਰਗੈਂਜਾ ਬੇਸ ਤੇ
ਰੰਗ ਅੱਖਾਂ 'ਚ ਪੈਣ ਵਾਲਾ ਨਹੀਂ, ਤਿੱਖਾ ਜਿਹਾ ਹਨਾ।
ਡਿਫਰੈਂਟ ਕਲਰ ਹੈਗਾ,
ਹੂੰ
ਔਰਗੈਂਜਾ ਦਾ। ਹੈਪੀ ਦਾ ਕਲਰ ਵੇਖੀ ਗਈ।
ਇਹਦੇ ਵੀ ਸਲਵਾਰ ਤੇ ਨਾਲ?
ਨਹੀਂ, ਮੇਰੇ ਖਿਆਲ ਨਾਲ ਪਲਾਨ ਹੈਗਾ, ਨਹੀਂ ਹੈਗਾ, ਹੈਗਾ ਸਲਵਾਰ ਤੇ।
ਮੇਰੇ ਕੋਲ ਆਹ ਵੀ ਸ਼ੇਡ ਨਹੀਂ ਹੈਗੀ ਹਨਾ।
ਹੂੰ ਹਾਂ।
ਮੈਂ ਕਿਹਾ ਮੇਰੇ ਕੋਲ ਆਹ ਵੀ ਸ਼ੇਡ ਨਹੀਂ ਹੈਗੀ ਸੂਟ ਤੇ।
ਫਤਿਹ ਗਿਆ ਵਾ ਸੌਂ।
ਵਾਈਨ, ਇਹ ਵੀ ਕਲਰ ਸੋਹਣਾ, ਨਲਕੀ ਦਾ ਵਰਕ ਆਏਗਾ।
Wine colour.
Same style.
ਕਾਫੀ ਕਲਰ ਦਿਖਾ ਇਹਦੇ ਫਰੰਟ ਵਰਕ, ਇਹਦੀ ਬਾਹਾਂ ਤੇ ਵਰਕ ਹੈ।
ਅਭੀ ਚਾਚੇ ਕੋ ਵਧੀਆ ਚਾਹ ਬੇਕ ਬ੍ਰੇਕ ਤੇਰੇ ਕਰ। ਹਾਂ, ਮੈਂ ਦਿਖਾਉਣ ਲੱਗਾ ਭੈਣਾ। ਸੂਟ ਕਿਸ ਤਰ੍ਹਾਂ ਕਿੰਨਾ ਵਾਸਤੇ ਦੇਖਣਾ?
ਛੇ ਕਹਿ ਦੀ ਆਪੀ।
ਸੂਟ ਕਿੰਨਾ ਵਾਸਤੇ ਦੇਖਣਾ? ਥੋੜਾ ਜਿਹਾ ਦੇ ਦੇ।
ਛੇ ਛੇ ਕਹੀ।
ਸਾਡੇ ਨੂੰ ਠੀਕ ਹੈ, ਠੀਕ ਹੈ, ਠੀਕ ਹੈ ਭੈਣਾ।
ਕਲਰ ਦੀ ਕੋਈ ਚੁਆਇਸ ਹੈ?
ਨੀਚੇ ਵਾਲੇ
ਜਿਹੜਾ ਮਰਜ਼ੀ ਚੱਲੇ।
ਠੀਕ ਹੈ।
ਕਲਰ ਦੀ ਕੋਈ ਚੋਇਸ ਨਹੀਂ ਮੇਰੀ, ਠੀਕ ਹੈ ਨਾ ਜੀ?
ਹੂੰ ਤਾਂ ਸਾਰੇ ਕਲਰ ਤੇ ਸਾਰੇ suit hi suit ਆ। ਖਲਾਰਾ ਸੁੱਖ ਉਹ ਗੱਲ ਉਦਣ ਨੂੰ ਵੇਖ ਲੈ, ਇਹ ਵੀ ਧਾਨੀਆਂ ਹਨਾ।
ਇਹਨਾਂ ਨੇ ਆਹ ਵੀ
ਇੰਨਾ ਕੱਪੜ ਹੀ ਸਾਂਭਣਾ ਰੋਜ਼ ਹੀ, ਇੰਨਾ ਪਾ ਕੇ ਫੇਰ ਇੰਨਾ ਸਾਂਭਣਾ। ਹੂੰ, ਆ ਵੀ ਵਧੀਆ ਕਲਰ ਹੈ ਨਾ। ਇਹ ਤੇਰੇ ਕੋਲ ਆਹ ਕਲਰ ਵੀ ਨਹੀਂ ਹੈ ਨਾ ਹਾਲੇ ਤੱਕ ਪਾਇਆ?
ਨਹੀਂ ਹੈਗਾ।
ਨਹੀਂ ਪਾਇਆ ਨਾ? ਕੋਈ ਨਹੀਂ, ਉਹ ਖੋਲ ਕੇ ਵਿਖਾ ਦਿੰਦਾ ਇੱਕ ਵਾਰੀ।
ਨਾ ਮੈਂ ਫਤਿਹ ਚੁੱਕਿਆ, ਇੰਨਾ ਕਸ਼ਟ ਨਾ ਹੀ ਕਰਾਂ। ਭੈਣ ਜੀ ਭੈਣ ਜੀ ਹੁਣਾਂ ਦਾ ਸੂਟ ਪਾ ਕੇ।
ਇਹਦਾ ਸੂਟ ਪਾ ਕੇ ਭੈਣ ਜੀ ਭੈਣ ਜੀ ਹੋਣਾ।
ਭੈਣ ਜੀ ਭੈਣ ਜੀ ਹੁਣਾਂ ਸੂਟ ਪਾ ਕੇ। ਬਾਜੀ ਹਾਵੀ ਕਰਿਓ ਇੱਧਰ। ਮੈਂ ਦੂਜੇ ਖਾਨੇ ਦੇ ਸੂਟ ਕੋ ਇੱਧਰ ਤੋਂ ਇੱਧਰ ਨੂੰ ਗਿਆ ਸੀ ਮੈਂ। ਆਹ ਵਾਲਾ ਜਿਹੜਾ ਇੱਧਰ ਸੁੱਟਦਾ ਇਹਨਾਂ ਨੇ।
ਅੱਜ ਕਿੰਨੇ ਜਾਨਵੀ ਜਾਨਵੀ
ਹਾਂ।
ਨਾਭੀ ਵਾਲਾ ਕਹਿੰਦੇ।
ਭਰਾ ਉਹ ਨੱਬੇ ਦੋ ਹਜ਼ਾਰ ਨੱਬੇ ਮਲਕਾ ਚੁੱਕੇ ਸੂਟ।
ਆਹ ਵਾਲਾ ਸੂਟ ਇੱਧਰ ਕਰਿਓ। ਇਹਦਾ ਕੀ ਪ੍ਰਾਈਸ ਹੈ?
ਚੁਰੰਜਾ ਸੌ ਕੁਝ ਰੇਂਜ ਹੋਣਾ।
ਕਿਹੜਾ?
ਚੁਰੰਜਾ ਸੌ ਨੱਬੇ ਰੇਂਜ ਹੋਣਾ।
ਕਰਿਓ ਇੱਧਰ।
ਆਓ, ਮੈਂ ਜਿਹੜਾ ਤੁਹਾਨੂੰ ਦਿਖਾਇਆ ਉਹ ਮੇਰੇ ਖਿਆਲ ਨਾਲ ਪੱਚੀ ਸੌ ਨੱਬੇ ਰੇਂਜ ਹੀ ਆ ਵਾਲਾ।
ਅੱਛਾ, ਇਹਦੇ ਵਿੱਚ ਕਲਰ ਹੈਗੇ ਕੋਈ?
ਕਿੰਨਾ? ਸਤਾਈ।
ਵੇਖ ਲੈ, ਵਿਖਾਇਆ ਹਾਂ ਸੂਟ।
ਇਹ ਚ ਕਲਰ ਸਿੰਗਲ ਹੈਗਾ।
ਨਹੀਂ, ਮਤਲਬ ਇਹ ਕਲਰ 'ਚ ਸੂਟ ਹੋਰ ਹੈ ਨਹੀਂ?
ਅੱਛਾ, ਮਸਟਰਡ ਕਲਰ ਚ ਦਿਖਾ ਲਓ।
ਹੂੰ।
ਆਪਣਾ ਪਿੰਕ।
ਇਹਦਾ ਕੀ ਪ੍ਰਾਈਸ ਹੈ ਵੈਸੇ?
ਪੈਂਤੀ ਸੌ ਸੱਠ ਦੀ ਰੇਂਜ ਹੈਗਾ।
ਰੇਟ ਵੇ ਗੱਲਾਂ।
ਹੁਣ ਇੱਕ ਸੀਕੁਐਂਸ ਵਰਕ ਹੈ ਜੀ, ਇਹ ਵੀ ਪ੍ਰੋਪਰ ਪਾਰਟੀ ਵੀਅਰ ਮੈਮ ਹੈਗਾ।
ਰੇਂਜ ਵੀ ਸੁਣੀ ਹੈ ਭੈਣਾ ਸੂਟ ਵੀ ਜਾਂ ਤੇਰਾ ਸਾਈਡ ਤੇ ਨਾਲੋਂ ਚੋਇਸ ਬਾਤ ਕਰ ਰੇਟ ਵੇ
ਉਮੀਦ ਵਾਲਾ ਭੁੱਲ ਗਿਆ।
ਉਹ ਕਿੰਨਾ ਹੁੰਦਾ?
ਹਾਂ, ਔਰਗੈਂਜ਼ਾ ਸੋਹਣਾ ਮੈਮ, ਇਹ ਵੀ ਗਰਲਿਸ਼ ਚੀਜ਼ ਹੈਗੀ।
ਹਨਾ?
ਹੂੰ।
ਇਹਦੀ ਔਰਗੈਂਜੀ ਸ਼ਰਟ ਨਾਲ ਔਰਗੈਂਜਾ ਦਾ ਦੁਪੱਟਾ ਆਏਗਾ।
ਸੁੱਖ, ਇੱਕ ਥੱਲੇ ਮਹਿਰੂਨ ਜਿਹਾ ਸੂਟ ਸੀਗਾ, ਲਾਲ ਜਿਹੇ ਕਲਰ ਦਾ, ਭਾਰਾ ਜਿਹਾ ਵਾਹਵਾ ਹੀ, ਕਢਾਈ ਕਢੂਈ ਸੀ
ਆਹ ਵਾਲਾ, ਆਹ ਵਾਲਾ,
ਆਹ ਵਾਲਾ
ਆਹ ਵਾਲਾ ਤੇ।
ਉਹ ਰੈੱਡ ਕਲਰ ਮਿਲੂਗਾ,
ਹੈਂ?
ਹਾਂ।
ਰੈੱਡ ਤੇ ਬਲੈਕ।
ਇਹ ਕਿਹਾ ਤੇ ਮੈਂ ਇੱਧਰੋਂ ਮੰਗਾਇਆ।
ਨਹੀਂ ਨਹੀਂ, ਇਹ ਨਹੀਂ, ਇਹ ਨਹੀਂ ਭਾਜੀ।
ਸਭ ਤੋਂ ਥੱਲੇ।
ਪਹਿਲੋਂ ਹੀ ਪਹਿਲੋਂ ਇਹਨਾਂ 'ਚ ਜਿਹੜੇ ਖਿਲਾਰੇ ਆ ਸੂਟ।
ਆਹ ਵਾਲਾ ਜਿਹੜਾ ਮੈਂ ਆਹ
ਹਾਂ।
ਆਹ ਵਾਲਾ।
ਉਹ ਥੱਲੇ ਸਟੋਲ ਸੂਟ ਹੁਣ ਉੱਪਰ ਰਹਿ ਗਿਆ।
ਇਹ ਵੀ ਵੇਖਦੀ ਹਾਂ ਬਾਅਦ ਚ।
ਇਹ ਵੀ ਸੋਹਣਾ ਮੈਮ ਹੈਗਾ, ਸੀਕੁਐਂਸ ਹੈ, ਪ੍ਰੋਪਰ ਪਾਰਟੀ ਵੇਅਰ ਆਏਗਾ।
ਬਿਟੀਆ ਵਾਸਤੇ ਲੈਣਾ ਆਪਣੀ,
ਹੂੰ।
ਹੁਣ ਇੱਕ ਇਹ ਵੀ
ਨਾ, ਰਹਿਣ ਦਿਓ।
ਫਿਰ ਦੂਜੇ ਕੱਪੜੇ ਲਓ, ਫਿਰ
ਇਹ ਕਲਰ ਲੈਣਾ,
ਨਾ, ਕੱਪੜਾ ਹੀ ਨਹੀਂ ਲੈਣਾ ਆਹ ਵਾਲਾ।
ਸਿਮਰ ਦਾ ਕੱਪੜਾ ਮੈਂ।
ਰਹਿਣ ਦੋ, ਪਾਰਟੀ ਵੀ ਲੈ
ਇੱਕ ਹੁਣ ਇਹ ਵੀ ਮਿਰਰ ਵਰਕ ਆਏਗਾ, ਇਹਦਾ ਔਰਗੰਜਾ ਦਾ ਦੁਪੱਟਾ ਆਏਗਾ,
ਕੋਈ। ਉਹਦਾ ਵੇਖ ਲਓ ਤੁਸੀਂ, ਮੈਂ ਤਾਂ ਤੁਹਾਨੂੰ ਪਤਾ ਲੈ ਕੇ ਆਇਆ, ਮੇਰੇ ਮਨ ਚ ਗੱਲ ਹੀ ਨਹੀਂ ਭਰਾ ਭਰਾ ਦੇ ਗੱਲ
ਡਿਜੀਟਲ ਦੁਪੱਟਾ। ਇਹ ਵੀ ਗਰਲਿਸ਼ ਚੀਜ਼ ਹੈਗੀ।
ਹੂੰ।
ਹੂੰ।
ਬੇਟੀ ਦਾ ਨਾਲ ਲੈ ਆਓ ਆਪਣੀ ਪਸੰਦ
ਹੁਣ ਇੱਕ ਇਹ ਵੀ ਸਲਵਾਰ ਤੇ ਤੇ ਬਾਹਾਂ ਤੇ ਵਰਕ ਆਏਗਾ।
ਹਾਂ, ਕੋਈ ਗੱਲ ਨਹੀਂ, ਜਿੱਦਾਂ ਤੁਹਾਡਾ ਮਨ ਕਰਦਾ। ਬਾਕੀ ਤੁਹਾਨੂੰ ਪਤਾ ਰੂਲ ਤੁਹਾਨੂੰ ਪਤਾ ਰਹਿਣਾ ਵਾ।
ਹਾਂ।
ਇਹਦੀ ਸਲਵਾਰ ਤੇ ਮੈਂ ਵਰਕ ਹੈਗਾ, ਇਹਦਾ ਦੁਪੱਟਾ ਸਿੰਪਲ ਆਏਗਾ ਗੋਟੇ ਦਾ। ਹੁਣ ਇੱਕ ਇਹ ਪੈਚ ਦਾ ਕੰਮ ਆਏਗਾ,
ਤੇਤੀ ਸੌ ਲੱਗ ਜਾਏਗਾ ਜੀ, ਤੇਤੀ ਸੌ ਲੱਗ ਆਨਾ ਦੁਪੱਟਾ ਬਣਾ ਲੋ।
ਲਾਈਟ ਗ੍ਰੀਨ ਕਲਰ।
ਆ ਕੈਟਾਗਰੀ ਨਾਲ ਦੁਪੱਟੇ ਸਿੰਪਲ ਉਹਨੇ ਭਾਰੀ ਨਹੀਂ ਪਾਉਣੇ। ਹੁਣ ਇੱਕ ਆ ਇਹ ਵੀ
ਹੈਪੀ, ਉਹ ਇੱਕ ਮਸਟਰਡ ਸੂਟ ਦੇਈਓ, ਪਰੇ ਪਿਆ ਨੁਕਰੇ।
ਅਭੀ ਟੀ ਜਾਂਦੀ ਆ।
ਕਹਿਤੀ ਆ।
ਇਹ ਵੀ ਸੂਟ ਸੋਹਣਾ ਹੈ ਨਾ।
ਹੂੰ।
ਹਾਂ ਲੱਗੀ।
ਕਲਰ ਇਹ ਵੀ ਨਹੀਂ ਦੇਖੋ ਹੈਗਾ, ਕਲਰ ਸਾਰੇ ਹੈ ਨਾ ਵਧੀਆ ਇਹ ਕਲਰ।
ਵਧੀਆ ਸੋਹਣਾ।
ਹੁਣ ਇਹ ਵੀ ਮਸਟਰਡ ਕਲਰ ਚ ਪੂਰਾ ਫਰੰਟ ਵਰਕ ਆਏਗਾ।
ਇਹ ਨਹੀਂ ਲੈਣਾ, ਇਹ ਤੇ ਪੀਲਾ ਵਾ, ਉਹੀ ਗੱਲ, ਯੈਲੋ ਕਲਰ ਹੀ ਆ ਜਾਂਦਾ ਇਹ ਵੀ।
ਹਾਂ।
ਯੈਲੋ ਹੈ ਪਰ ਹੈ ਵਰਕ ਬੜਾ ਸਾਰੇ ਦੇ।
ਇਹਦਾ ਕੀ ਪ੍ਰਾਈਜ਼ ਹੈ ਵੈਸੇ ਸੂਟ ਦਾ?
ਇਕੱਤੀ ਸੌ ਕੁਝ ਰੇਂਜ ਮੈਮ ਹੈਗਾ,
ਇਹਦੇ ਵਿੱਚ ਕਲਰ ਹੋਰ ਮਿਲ ਜਾਣਗੇ ਕੋਈ?
ਕਲਰ ਹੋਏਗਾ।
ਵੇਖਿਓ ਹਾਂ ਕਲਰ, ਕਿਉਂਕਿ ਮੈਂ ਯੈਲੋ ਬੜੇ ਇਕੱਠੇ ਕੀਤੇ ਸੀ।
ਠੀਕ ਹੈ, ਇਕੱਤੀ ਕਲਰ। ਹੈਪੀ ਤੇ ਕਲਰ ਦੇਈ ਕਿਹੜਾ ਹੀ ਉਹ ਆ ਮੇਰੇ ਹੱਥ ਵੱਲ ਤੇ ਉਹ ਰੈਸਟ ਕਲਰ ਪਿਆ ਮੇਰੇ ਖਿਆਲ,
ਰਸਟ ਤੋਂ ਇਲਾਵਾ।
ਰੈੱਡ ਹੋਣਾ ਹੈ।
ਇੱਕ ਸੂਟ ਮੇਰੇ ਕੋਲ ਹੋਰ ਹੈਗਾ
ਚਲ ਦੋਵੇਂ ਵਿਖਾ ਦਿਓ, ਰਸਟ ਵੀ ਤੇ ਰੈੱਡ ਵੀ।
ਪਰ ਕਲਰ ਤੇ ਸਿੰਗਲ ਨਾ ਮੈਨੂੰ ਫਰਾਕ ਸੂਟ ਦੇ ਆਵਰ ਕਿਹਾ ਜੀ ਨਾ, ਫਰਾਕ ਸੂਟ ਮੈਂ
ਹੂੰ।
ਸੋਹਣਾ ਜਿਹਾ ਵੀ ਕਲਰ।
ਹੂੰ।
ਸੋਬਰ ਦਾ ਪੀਸ ਹੈ, ਨਾਲੇ ਪੀਸ ਦੀ ਕਢਾਈ ਦੇ ਜੀ।
ਨਹੀਂ, ਇੱਥੇ ਵਰਕ ਕੀਤਾ ਜ਼ਿਆਦਾ ਸੋਹਣਾ ਲੱਗਾ, ਇੱਥੇ ਨਹੀਂ ਛਪਿਆ ਹਨਾ।
ਹੂੰ, ਉਹੀ ਲੈ ਲਾ।
ਇੱਥੇ ਹੈਂ? ਕਿਹੜਾ ਲੈ ਲਾ?
ਹਾਂ।
ਆਮਾ ਵੀਰੇ, ਬਾਹਰ ਸੁੱਟ ਗੋਲ ਕਰਕੇ।
ਸੂਟ ਇਹ ਵੀ ਸੋਹਣਾ ਜੀ। ਇਹਦੀ ਸਲਵਾਰ ਤੇ ਵਰਕ ਹੈ ਤੇ ਬਾਹਾਂ ਤੇ ਵਰਕ ਆਏਗਾ। ਸਲਵਾਰ ਤੇ ਮੈਂ ਤੇ ਬਾਹਾਂ ਤੇ ਨਾਲ ਇਹ ਇਹਦਾ ਦੁਪੱਟਾ ਆਏਗਾ ਚਨਾਨ ਦਾ। ਕੋਈ ਗੱਲ ਨਹੀਂ। ਇਹ ਵਾਲਾ ਸਤਾਈ ਸੌ ਪੰਜਾਹ ਦੀ ਰੇਂਜ ਹੈਗਾ ਜੀ। ਸਲਵਾਰ ਵਰਕ, ਬਾਹਾਂ ਵਰਕ।
ਸਲਵਾਰ ਤੇ ਕਿੱਥੇ ਵਰਕ ਕਿਹੜਾ?
ਓਏ ਬੰਦ ਹੋ, ਬਾਹਰ ਕਰ ਦੇ ਬਾਹਰ, ਆਪ ਭੱਜੇਗੀ ਅੰਦਰ ਆ।
ਇਹ ਕਿਵੇਂ ਇੱਧਰ?
ਹੈਪੀ ਡਰੈਸ ਸੈਟ ਕੀਤੀ।
ਅਮਨ ਚ ਕਲਰ ਸ਼ੋ ਲਿਆ ਕੋਈ।
ਕਰਤੀ ਹੂੰ।
ਆ ਫਰੋਜੀ ਕਲਰ।
ਹੈਪੀ ਓਏ।
ਇੱਧਰ ਪਈਆਂ ਹੀ।
ਆਹ ਪਿਆ ਫਰੋਜੀ ਕਲਰ।
ਬਾਹਰ ਤੂੰ ਅੰਦਰ ਓਏ।
ਬਾਹਰ ਮਾਰ ਲੈਣਾ ਉਹ ਕਰਕੇ ਅੰਦਰ ਮੈਂ ਬਾਹਰ ਮਾਰ ਲੈਣਾ। ਬੋਲਦਾ ਨਹੀਂ ਹੁਣ।
ਦੱਸੋ ਹੁਣ।
ਆਪੀ ਵਾਜੇਗੀ ਬਾਹਰ ਕੀ ਕਰਾਂ?
ਸਾਰੇ ਹੀ ਸੋਹਣੇ, ਜਿਹੜਾ ਮਰਜ਼ੀ ਕਰੋ।
ਵੇਖ ਲਾ, ਹੈ ਤੇ ਸਾਰੇ ਸੋਹਣੇ ਆ।
ਕੱਟਿਓ।
ਨਹੀਂ ਤੇ ਵਲੌਗ ਪਾ ਲਈਏ ਫਿਰ ਵੇਖ।
ਹੈਂ?
ਲੋਕਾਂ ਨੂੰ ਪੁੱਛ ਲਈਏ।
ਨਹੀਂ, ਉਦੋਂ ਬਾਅਦ ਚ ਵੇਖ ਕੇ ਮੇਰੀ ਗੱਲ ਸੁਣਿਓ।
ਇੱਕੋ ਹੀ ਕਰਨਾ ਬਸ, ਇੱਕ ਇਸ ਮਲਟੀ ਪਲਾਜ਼ੋ ਨਾਲ।
ਬਾਹਾਂ ਤੇ ਸਾਈਡ।
ਇੱਧਰ ਹੀ ਆ ਜਾਓ, ਕੋਈ ਗੱਲ ਨਹੀਂ, ਤੁਸੀਂ ਲਾ ਲਓ।
ਆਈਟਮ ਦੇਖ ਲਓ ਕਲਰ।
ਬਾਹਾਂ ਤੇ ਕਿੱਥੇ ਵਰਕ?
ਇਹ ਤਾਂ ਪਸੰਦ ਕਰਾਣਾ ਮੈਨੂੰ ਦੱਸੋ ਪਹਿਲੇ।
ਰੈਸਟ ਕਲਰ ਬਿਲਕੁਲ ਡਿਫਰੈਂਟ ਕਲਰ ਹੈਗਾ।
ਆਹ ਵਾਲਾ ਵੀ ਕੱਢਿਓ।
ਆਹ ਵਾਲਾ ਕੱਢਿਓ।
ਕੋਈ ਗੱਲ ਨਹੀਂ।
ਇੱਕ ਮਿੰਟ ਰੁਕ ਜਿਓ।
ਆ ਕੋਈ ਕਲਰ ਹੈਗਾ ਮੈਡਮ ਜੀ, ਇਹਦੀ ਹੈਗੀ ਨਾ ਰਾਵਣ ਚਾਟ ਵਾਲੀ ਸਾੜੀ।
ਇੱਕ ਮਿੰਟ, ਨਾਲ ਆ ਵੀ ਵਾਲਾ ਵਿਖਾਓ।
ਕਲਰ ਇੱਕ ਹੋਰ ਬਿਲਕੁਲ ਨਾ, ਇਸ ਤਰ੍ਹਾਂ ਦੁਪੱਟਾ ਹੈਗਾ ਫੁੱਲ ਲੱਗੀ ਹੋਈ।
ਕਰੋ ਫੋਨ ਕਰੋ।
ਅਸੀਂ ਕਿਹਦੇ ਕੋਲ ਤੱਕ ਜ਼ਿਆਦਾ ਲੱਗਣ
ਜਾਨ ਨਿੱਕੇ
ਉਹ ਆਪਣੀ ਜਗ੍ਹਾ ਸੋਹਣਾ ਹੈ, ਆਪਣੀ ਜਗ੍ਹਾ ਸੋਹਣਾ।
ਆਹ ਕਲਰ।
ਅੱਗੇ ਆਇਆ ਥੋੜਾ।
ਉਹ ਜ਼ਿਆਦਾ ਸੋਹਣਾ ਲੱਗਣ ਡਿਆ ਨਾ।
ਹੂੰ।
ਆਹ ਵਾਲਾ।